ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਅੱਜ ਗੱਲ ਕਰਨ ਜਾ ਰਿਹਾ ਡਾਕਟਰ ਢਿੱਲੋਂ ਸਾਹਿਬ ਬਾਰੇ। ਮੇਰੀ ਇੱਕ ਰਿਪੀਟਰ ਵੈੜ ਸੀ। ਮੈਂ ਡਾਕਟਰ ਦਾ ਨੰਬਰ ਲੈਤਾ, ਫੇਸਬੁੱਕ 'ਤੇ ਮੈਨੂੰ ਨੰਬਰ ਮਿਲਿਆ। ਮੈਂ ਉਹ ਤੋਂ ਡਾਕਟਰ ਨੂੰ ਆਪਦੀ ਵੈੜ ਬਾਰੇ ਜੋ ਪ੍ਰੋਬਲਮ ਸੀ, ਉਹਨੂੰ ਮੈਂ ਸਾਰੀ ਦੱਸੀ ਡਾਕਟਰ ਸਾਹਿਬ ਨੂੰ। ਡਾਕਟਰ ਨੇ ਮੈਨੂੰ ਪੰਜ ਦਸ ਮਿੰਟਾਂ 'ਚ ਹੱਲ ਦੱਸਤਾ। ਉਹਨਾਂ ਨੇ ਕਿਹਾ ਸੀ ਕਿ ਤੁਸੀਂ, ਉਹਨੇ ਮੈਨੂੰ ਡਾਕਟਰ ਨੇ ਦਵਾਈ ਭੇਜੀ ਕਿ ਤੁਸੀਂ ਆਹ ਦਵਾਈ ਭਰਾਓ। ਦਵਾਈ ਭਰਾਉਣ ਤੋਂ ਬਾਅਦ ਤੁਸੀਂ ਪਾਊਡਰ ਦਿੱਤਾ ਸੀ ਇੱਕ ਮੈਨੂੰ ਪਾਊਡਰ, ਕਹਿੰਦਾ ਤੁਸੀਂ ਆਹ ਪਾਊਡਰ ਗਾਂ ਨੂੰ ਪਾਓ। ਉਹ ਮੈਂ ਵੀਹ ਦਿਨ ਮੇਰਾ ਪਾਊਡਰ ਚੱਲਿਆ ਸੀ, ਵੀਹ ਦਿਨਾਂ ਦੇ ਅੰਦਰ ਅੰਦਰ ਮੇਰੀ ਗਾਂ ਬੋਲ ਪਈ ਸੀ। ਫਿਰ ਦਵਾਈ ਵੀ ਭਰਾ ਤੀ ਸੀ ਮੈਂ, ਪਾਊਡਰ ਵੀ ਕਦੋਂ ਪਾਤਾ ਸੀ ਗਾਂ ਨੂੰ। ਫਿਰ ਇੱਕ ਹੀਟ ਮਿਸ ਕਰਵਾ ਕੇ ਮੈਂ ਗਾਂ ਦੇ ਕਿਲੋ ਟੀਕਾ ਲਵਾਇਆ ਸਾਡੇ ਲੋਕਲ ਡਾਕਟਰ ਤੋਂ। ਮੇਰੀ ਗਾਂ ਹੁਣ ਅੱਜ ਤਿੰਨ ਮਹੀਨੇ ਦੀ ਮੈਂ ਚੈੱਕ ਪਾਸ ਕਰਵਾਤੀ, ਗਾਂ ਮੇਰੀ ਗੱਭਣ ਰਹਿ ਗਈ। ਮੈਂ ਡਾਕਟਰ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮੈਂ ਸਾਰੇ ਭੈ ਵੀਰਾਂ ਨੂੰ, ਜੋ ਮੇਰੇ ਭੈਣਾਂ ਵੀ ਡੇਅਰੀ ਫਾਰਮ ਦਾ ਕੰਮ ਕਰਦਾ, ਮੈਂ ਵੱਧ ਤੋਂ ਵੱਧ ਡਾਕਟਰ ਢਿੱਲੋਂ ਸਾਹਿਬ ਨੂੰ ਸਪੋਰਟ ਕਰੋ। ਬਹੁਤ ਵਧੀਆ ਬੰਦਾ ਹੈਗਾ ਨੇਚਰ ਪੱਖੋਂ ਵੀ ਅਤੇ ਡਾਕਟਰੀ ਦੀ ਤਾਂ ਬਸ ਸਿਰਾ ਹੀ ਲਾ ਦਿੰਦਾ ਜੀ। ਮੇਰਾ ਪਿੰਡ ਹੈਗਾ ਸੈੜਾ, ਜ਼ਿਲ੍ਹਾ ਬਰਨਾਲਾ ਜੀ। ਧੰਨਵਾਦ ਜੀ ਡਾਕਟਰ ਦਾ ਦੁਬਾਰਾ ਤੋਂ ਮੈਂ ਫੇਰ ਕਰਦਾ, ਬਹੁਤ ਬਹੁਤ ਸ਼ੁਕਰੀਆ। ਮੇਰੀ ਗਾਂ ਰਹਿੰਦੀ ਨਹੀਂ ਸੀ, ਮੈਂ ਇੱਕ ਸਿਰਫ ਫੋਨ 'ਤੇ ਹੱਲ ਕਰਤਾ ਜੀ ਡਾਕਟਰ ਨੇ, ਹਜੇ ਲਵੇ ਵੀ ਨਹੀਂ ਸੀ ਆਇਆ ਗਾਂ ਦੇ। ਧੰਨਵਾਦ ਡਾਕਟਰ ਸਾਹਿਬ ਢਿੱਲੋਂ, ਸਲੂਟ ਆ ਜੀ ਤੁਹਾਨੂੰ।